ਇੱਕ ਰਾਤ ਇੱਕ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੀ ਤਬੀਅਤ ਖਰਾਬ ਹੋ ਗਈ, ਤਾਂ ਇੱਕ ਨਰਸ ਦੂਜੀ ਨਰਸ ਨੂੰ ਆਖਣ ਲੱਗੀ ਕਿ
ਮੈਡਮ, 35 ਨੰਬਰ ਵਾਲੇ ਮਰੀਜ਼ ਦੀ ਤਬੀਅਤ ਬਹੁਤ ਖਰਾਬ ਹੋ ਗਈ ਹੈ। ਮੈਨੂੰ ਹੁਣ ਹੀ ਪਤਾ ਲੱਗਾ। ਤੁਸੀਂ ਜਾ ਕੇ ਦੇਖੋ ਜਰਾ ਕਿਵੇਂ ਵੇ ਉਹਨਾਂ ਦੀ ਤਬੀਅਤ, ਜਾ ਕੇ ਚੈੱਕ ਕਰੋ ਜਲਦੀ ਪਲੀਜ਼। ਚੰਗਾ ਮੈਡਮ, ਮੈਂ ਜਲਦੀ ਜਾਂਦੀ ਹਾਂ, ਮੈਂ ਜਾ ਕੇ ਚੈੱਕ ਕਰਨੀ ਆ ਕਿ ਮਰੀਜ਼ ਨੂੰ ਕੀ ਹੋਇਆ ਹੈ। ਪਰ ਤੁਸੀਂ ਨਾ ਕੁਝ ਕੁ ਦਵਾਈਆਂ ਲੈ ਕੇ ਜ਼ਰੂਰ ਆਇਆ ਜੇ, ਕਿਉਂਕਿ ਉਸ ਮਰੀਜ਼ ਦੀ ਤਬੀਅਤ ਦਿਨ ਬਾਏ ਦਿਨ ਖਰਾਬ ਹੋ ਰਹੀ ਹੈ। ਮੈਨੂੰ ਖਦਸ਼ਾ ਹੈ ਕਿਤੇ ਕੁਝ ਹੋਰ ਹੀ ਨਾ ਹੋ ਗਿਆ ਹੋਵੇ ਉਹਦੇ ਨਾਲ।
ਉਹ ਨਰਸ ਜਦੋਂ ਮਰੀਜ਼ ਦੇ ਕਮਰੇ ਵਿੱਚ ਗਈ, ਉਹਨੇ ਜਾ ਕੇ ਦੇਖਿਆ ਕਿ ਜੇ ਮਰੀਜ਼ ਤੇ ਆਪਣੇ ਬੈੱਡ 'ਤੇ ਪਿਆ ਏ ਤੇ ਉਹਦੇ ਵਰਗਾ ਹੀ ਇਨਸਾਨ ਉਹਦੇ ਕੋਲ ਖੜ੍ਹਾ ਏ, ਤਾਂ ਪੁੱਛਣ ਲੱਗੀ ਕਿ
ਤੁਸੀਂ ਕੌਣ ਹੋ? ਇਹਦੇ ਜੁੜਵੇਂ ਭਰਾ ਹੋ? ਮੈਨੂੰ ਕੁਝ ਡਰ ਲੱਗ ਰਿਹਾ। ਪਲੀਜ਼ ਪਲੀਜ਼ ਦੱਸੋ ਤੁਸੀਂ ਕੌਣ ਹੋ ਤੇ ਇੱਥੇ ਕਿਉਂ ਖੜ੍ਹੇ ਹੋ ਤੇ ਐਵੇਂ ਬੇਗੈਰਤਾਂ ਵਾਂਗ ਮੈਨੂੰ ਕਿਉਂ ਤੱਕੀ ਜਾ ਰਹੇ ਹੋ? ਕੌਣ ਹੋ ਤੁਸੀਂ, ਕੌਣ ਹੋ? ਮੈਂ ਯਮ ਆਂ। ਮੈਂ ਇਹਨੂੰ ਲੈਣ ਆਇਆ ਵਾਂ। ਮੈਂ ਉਹਦਾ ਕੋਈ ਜੁੜਵਾ ਭਰਾ ਨਹੀਂ। ਮੈਂ ਯਮ ਆਂ, ਮੈਂ ਮੌਤ ਆਂ, ਮੈਂ ਹੋਣੀ ਮੌਤ ਆਂ। ਮੈਂ ਹੋਣੀ ਮੌਤ ਆਂ, ਮੈਂ ਮੌਤ ਆਂ, ਮੈਂ ਹੋਣੀ ਮੌਤ ਆਂ, ਮੈਂ ਸਭ ਦੀ ਹੋਣੀ ਆਂ, ਮੈਂ ਸਭ ਨੂੰ ਲੈਣ ਆਉਣਾ। ਮੈਂ ਯਮ ਆਂ, ਮੈਂ ਯਮ ਆਂ, ਮੈਂ ਯਮ ਆਂ। ਮੈਂ ਯਮ ਆਂ, ਮੈਂ ਯਮ ਆਂ, ਮੈਂ ਯਮ ਆਂ।